ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਦੋ ਦਿਨ ਪਹਿਲਾਂ ਕੰਚਨ ਕੁਮਾਰੀ ਉਰਫ ਕੋਮਲ ਭਾਬੀ ਦਾ ਕਤਲ ਹੋ ਜਾਂਦਾ ਹੈ। ਕਤਲ ਦੇ ਵਿੱਚ ਕਾਫੀ ਕੁਝ ਗੱਲਾਂ ਨਿਕਲ ਕੇ ਬਾਹਰ ਆਉਂਦੀਆਂ ਨੇ। ਜੇ ਗੱਲ ਕਰ ਲਈਏ ਤਾਂ ਕਤਲ ਕਿਸ ਅ, ਮਤਲਬ ਸਾਜ਼ਿਸ਼ ਦਾ ਸ਼ਿਕਾਰ ਬਣਿਆ ਹੈ, ਕਿਉਂ ਕਤਲ ਹੋਇਆ ਹੈ, ਇਸ ਤਰ੍ਹਾਂ ਦੇ ਮਾਮਲੇ ਕਾਫੀ ਨਿਕਲ ਕੇ ਬਾਹਰ ਆਉਂਦੇ ਰਹੇ ਨੇ। ਕਤਲ ਤੋਂ ਬਾਅਦ ਚਾਹੇ ਪੰਜਾਬ ਪੁਲਿਸ ਨੇ ਅ, ਜੋ ਜਿਨ੍ਹਾਂ ਨੇ ਕਤਲ ਕੀਤਾ ਹੈ ਉਹਨਾਂ ਨੂੰ ਗ੍ਰਿਫਤਾਰ ਤਾਂ ਕਰ ਲਿਆ ਗਿਆ ਹੈ, ਲੇਕਿਨ ਉਹਨਾਂ ਵੱਲੋਂ ਕਮਲ ਕੌਰ ਨੂੰ ਕਾਫੀ ਵਾਰ-ਵਾਰ ਇਹ ਗੱਲ ਕਹੀ ਗਈ ਸੀ ਕਿ ਸੋਸ਼ਲ ਮੀਡੀਆ ਉੱਤੇ ਗੰਦ ਪਾਉਣਾ ਬੰਦ ਕਰ ਦੇ। ਲਗਭਗ ਤਿੰਨ ਜੋ ਸਾਲ ਪਹਿਲਾਂ ਜੋ ਕ- ਕਮਲ ਕੌਰ ਹੈ, ਉਹਨੂੰ ਸੋਸ਼ਲ ਮੀਡੀਆ ਤੇ ਉਹਨਾਂ ਨੇ ਸਾਫ਼ ਇਹ ਗੱਲ ਕਹੀ ਸੀ ਕਿ ਅਸੀਂ ਸੱਭਿਆਚਾਰ ਲੋਕ ਆ, ਤੂੰ ਲੋਕਾਂ ਦੇ ਵਿੱਚ ਗੰਦ ਪੰਦ ਬਣਾਉਣਾ ਬੰਦ ਕਰ, ਤੂੰ ਸੋਸ਼ਲ ਮੀਡੀਆ ਤੇ ਅਸ਼ਲੀਲ ਜਿਹੜੀਆਂ ਫੋਟੋਆਂ ਪਾਉਣੀ ਹੈ, ਸ਼ਰੇਆਮ ਗਾਲਾਂ ਕੱਢਦੀ ਹੈ, ਇਸ ਨੂੰ ਬੰਦ ਕਰ ਦੇ, ਨਹੀਂ ਤਾਂ ਇਹਦਾ ਹਰਜਾਨਾ ਤੈਨੂੰ ਭਰਨਾ ਪਵੇਗਾ। ਕੁਝ ਟਾਈਮ ਵਾਸਤੇ ਸ਼ਾਇਦ ਕਮਲ ਕੌਰ ਨੇ ਇਹ ਚੀਜ਼ਾਂ ਬੰਦ ਵੀ ਕਰ ਦਿੱਤੀਆਂ ਸੀ, ਲੇਕਿਨ ਫਿਰ ਦੁਬਾਰਾ ਤੋਂ ਇਹਨਾਂ ਹਰਕਤਾਂ ਤੇ ਉਤਰ ਆਈ। ਉਹਨਾਂ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਬੱਚਿਆਂ ਦੇ ਵਿੱਚ ਇਹ ਬਹੁਤ ਹੀ ਗਲਤ ਜੋ ਇਹ ਮੈਸੇਜ ਜਾ ਰਿਹਾ ਹੈ, ਲੇਕਿਨ ਤੂੰ ਇਹਨਾਂ ਕੰਮਾਂ ਤੋਂ ਹਟਦੀ ਬਾਜ਼ ਨਹੀਂ ਆ ਰਹੀ। ਤਾਂ ਆਖਰਕਾਰ ਉਹਨਾਂ ਨੇ ਫਿਰ ਜੋ ਕਮਲ ਕੌਰ ਦਾ ਕਤਲ ਕਰ ਦਿੱਤਾ। ਦੱਸ ਦਿੰਨੇ ਆ ਜੀ, ਇਹ ਖਬਰ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ, ਅ, ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਮਾਮਲੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਗ੍ਰਿਫਤਾਰ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਕਤਲ ਦਾ ਮਾਮਲਾ ਹੋਇਆ ਸੋਲਵ। ਅ, ਪੁਲਿਸ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਤੇ ਉਸਦੇ ਸਾਥੀਆਂ ਨੂੰ ਕੀਤਾ ਗ੍ਰਿਫਤਾਰ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਮਲ ਕੌਰ ਦੇ ਕਤਲ ਦੀ ਲਈ ਜ਼ਿੰਮੇਵਾਰੀ। ਤਾਂ ਜੋ ਗੱਲ ਕਰਦੇ ਹਾਂ ਜੀ, ਜੋ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਉਹਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਜੋ ਇਹ ਕਮਲ ਕੌਰ ਦਾ ਅ, ਕਤਲ ਕਰ ਦਿੱਤਾ ਹੈ, ਕਿਉਂਕਿ ਉਹਨਾਂ ਵੱਲੋਂ ਬਾਰ-ਬਾਰ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਲੇਕਿਨ ਕਮਲ ਕੌਰ ਇਸ ਚੀਜ਼ ਉੱਤੇ ਜੋ ਗੌਰ ਨਹੀਂ ਫਰਮਾ ਰਹੀ ਸੀ। ਜੋ ਬਣਦੀ ਹੁਣ ਜਾਣਕਾਰੀ ਸਾਹਮਣੇ ਆਈ ਹੈ, ਬਾਕੀ ਜਿਵੇਂ ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਮਿਲਦੇ ਹਾਂ। ਧੰਨਵਾਦ।